ਮੇਰਾ ਨਾਮ ਅਮਨਦੀਪ ਕੌਰ ਆ, ਪਿੰਡ ਬਘਿਆੜੀ, ਅ, ਜ਼ਿਲ੍ਹਾ ਤਰਨ ਤਾਰਨ ਤੋਂ।
ਤੇ ਤੁਹਾਨੂੰ ਨਾ ਜੀ ਇਸ ਕੁਝ ਟਾਈਮ ਪਹਿਲਾਂ ਬੋਡੀ ਸਰਵਿਸ ਪੈਕ ਦਿੱਤਾ ਸੀ ਪੰਜ ਜੂਸ, ਤਾਂ ਪੈਕ ਯੂਜ਼ ਕਰਨ ਤੋਂ ਪਹਿਲਾਂ ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ ਸਰ, ਮੈਨੂੰ ਪੈਕ ਯੂਜ਼ ਕਰਨ ਤੋਂ ਪਹਿਲਾਂ ਮੇਰੀ ਬਾਂਹ 'ਚ ਦਰਦ ਹੁੰਦੀ ਸੀ ਬਹੁਤ ਜ਼ਿਆਦਾ, ਸਰਵਾਈਕਲ ਸੀ, ਸਿਰ 'ਚ ਦਰਦ ਹੁੰਦੀ ਸੀ, ਇੱਕ ਹਾਰਟ ਪੰਪ ਛੱਤੀ ਪਰਸੈਂਟ ਘੱਟ ਕਰਦਾ ਸੀਗਾ ਤੇ ਹਾਂਜੀ, ਸਾਈਡ ਬਹੁਤ ਜ਼ਿਆਦਾ, ਮੇਰੀ ਬਾਂਹ ਬਹੁਤ ਜ਼ਿਆਦਾ ਦਰਦ ਨਿਕਲਦੀ ਸੀ, ਬਹੁਤ ਬੁਰੀ ਹਾਲਤ।
ਇੱਕ ਸਾਈਡ ਦਾ ਦੱਸ ਰਹੇ ਸੀ ਤੁਸੀਂ? ਮਤਲਬ ਸੌਂ ਜਾਂਦੀ ਸੀ ਬਾਂਹ?
ਸੌਂ ਜਾਂਦੀ ਸੀ, ਹੱਥ ਸੌਂਦਾ ਸੀ ਬਹੁਤ ਜ਼ਿਆਦਾ, ਸਵੈਲਿੰਗ ਵੀ ਹੋ ਜਾਂਦੀ ਸੀ, ਨਾੜਾਂ ਮਤਲਬ ਫੁੱਲ ਜਾਂਦੀਆਂ ਸੀਗੀਆਂ। ਦਵਾਈ ਬਹੁਤ ਲਈ ਪਰ ਮੈਨੂੰ ਫਰਕ ਨਹੀਂ ਸੀ ਪੈਂਦਾ।
ਜਿਵੇਂ ਹੁਣ ਤੁਸੀਂ ਪੈਕ ਯੂਜ਼ ਕਰ ਲਿਆ, ਕਿਉਂਕਿ ਤੁਹਾਡੀ ਵੀਡੀਓ ਵੀ ਕਾਫੀ ਲੋਕ ਦੇਖਣਗੇ, ਲੱਖਾਂ ਲੋਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਦੇਖਣਗੇ, ਤਾਂ ਜਿਹੜਾ ਪੈਕ ਤੁਸੀਂ ਯੂਜ਼ ਕਰ ਲਿਆ, ਉਹ ਯੂਜ਼ ਕਰਨ ਦੇ ਨਾਲ ਜਿਵੇਂ ਤੁਸੀਂ ਦੱਸਿਆ ਵੀ ਚਾਰ ਪੰਜ ਸਾਲਾਂ ਤੋਂ ਪ੍ਰੋਬਲਮਾਂ ਹੈਗੀਆਂ ਸੀ, ਹੁਣ ਉਹ ਪ੍ਰੋਬਲਮਾਂ ਠੀਕ ਆ ਤੁਹਾਡੀਆਂ?
ਹਾਂਜੀ ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ, ਕਾਫੀ ਜ਼ਿਆਦੀਆਂ ਠੀਕ ਹੈ, ਸੱਤਰ ਪਰਸੈਂਟ ਮੈਨੂੰ ਫਰਕ ਹੈਗਾ ਜੇ ਸਰ। ਮੇਰਾ ਅ, ਜੋ ਸਰਵਾਈਕਲ ਦੀ ਪ੍ਰੋਬਲਮ ਸੀ ਉਹ ਵੀ ਠੀਕ ਹੈ, ਜੋ ਮੇਰਾ ਇੱਕ ਪਾਸਾ ਇੱਕ ਸਾਈਡ ਬਾਂਹ ਸੌਂਦੀ ਸੀ ਨਾ, ਉਹ ਵੀ ਸਰ ਮੇਰੀ ਠੀਕ ਆ ਹੁਣ, ਮੈਨੂੰ ਮਤਲਬ ਕਾਫੀ ਰਿਲੀਫ ਆ।
ਉਹ ਵੀ ਠੀਕ ਆ।
ਹਾਂਜੀ।
ਹਾਂਜੀ।
ਔਰ ਜੋ ਮੇਰਾ ਹਾਰਟ 'ਚ ਦਰਦ ਨਿਕਲਦੀ ਸੀ ਨਾ, ਪੂਰੀਆਂ ਗਰਮੀਆਂ ਦਰਦ ਨਿਕਲਦੀ ਰਹਿੰਦੀ ਹੁੰਦੀ ਸੀ, ਉਹ ਵੀ ਇਸ ਗਰਮੀਆਂ ਮੇਰੇ ਦਰਦ ਨਹੀਂ ਹੋਈ ਪੈਕ ਪੀਣ ਦੇ ਦੌਰਾਨ, ਮਤਲਬ ਮੈਨੂੰ ਕੋਈ ਪ੍ਰੋਬਲਮ ਨਹੀਂ।
ਕੀ ਮੈਸੇਜ ਦੇਵੋਗੇ ਪਰਿਵਾਰਾਂ ਨੂੰ ਪੈਕ ਬਾਰੇ?
ਹਾਂਜੀ ਸਰ, ਮੈਂ ਮੈਸੇਜ ਇਹੀ ਦਾਂਗੀ ਕਿ ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਪ੍ਰੋਡਕਟ ਹੈ, ਯਕੀਨ ਕਰੋ, ਪੀਓ, ਸਾਰੇ ਤੰਦਰੁਸਤ ਹੋ, ਮੈਡੀਸਨ ਤੋਂ ਬਚੋ, ਇਹੀ ਸਭ ਤੋਂ ਬੈਸਟ ਹੈਗੀ ਆ।
ਬਿਮਾਰੀਆਂ ਦੂਰ ਹੋ।
ਹਾਂਜੀ, ਬਿਮਾਰੀਆਂ ਤੋਂ ਮੁਕਤ ਹੋ, ਬਹੁਤ ਵਧੀਆ ਚੀਜ਼ ਆ।
ਬਹੁਤ ਬਹੁਤ ਧੰਨਵਾਦ ਜੀ, thank you.
ਹਾਂਜੀ, thank you sir ਜੀ।